ਝਾਕੀ ਜਾਵੇ, ਮੈਂ ਕੀ ਗੱਲ ਕਹਿੰਦਾ, ਕੋਈ ਮਨਾਉਣ ਹੀ ਨਹੀਂ ਆਇਆ, ਕਿਸੇ ਨੇ ਨਹੀਂ ਆਉਣਾ ਮਨਾਉਣ ਤੈਨੂੰ। ਉਹਨਾਂ ਨੇ ਸ਼ੁਕਰ ਮਨਾਇਆ ਤੈਨੂੰ ਕੱਢ ਕੇ। ਬਹੁਤਾ ਲਾਡ ਪਿਆਰ ਬੱਚਿਆਂ ਨੂੰ ਵਿਗਾੜ ਦਿੰਦਾ ਹੈ। ਇਹ ਪ੍ਰੇਮਾਂ ਲਾਡਾਂ ਪਿਆਰਾਂ 'ਚ ਪਲਿਆ ਸੀ, ਮਾੜੇ ਲੋਕਾਂ 'ਚ ਬਹਿਣ ਉੱਠਣ ਲੱਗ ਗਿਆ, ਕੁਸੰਗਤ 'ਚ। ਯਾਰ ਬੇਲੀ ਮਾੜੇ ਬਣਾ ਲਏ। ਇਹ ਮਾੜਿਆਂ ਲੋਕਾਂ ਦੀ ਕੁਸੰਗਤ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਚੰਗਿਆਂ ਲੋਕਾਂ ਦੀ ਸੰਗਤ ਬੰਦੇ ਨੂੰ ਤਾਰ ਦਿੰਦੀ ਹੈ। ਅੱਜ ਆਪਾਂ ਇਹੀ ਕੰਮ ਛੱਡਤਾ, ਹੋਰ ਸਭ ਕੁਝ ਬੱਚਿਆਂ ਦਾ ਅਸੀਂ ਵੇਖਦੇ ਹਾਂ, ਪਰ ਆਪਾਂ ਕਦੇ ਇਹ ਨਹੀਂ ਵੇਖਦੇ ਇਹਦੀ ਬਹਿਣੀ ਉੱਠਣੀ ਕਿੰਨਾ ਚ ਹੈ, ਇਹਦੇ ਯਾਰ ਬੇਲੀ ਕਿਹੋ ਜਿਹੇ ਹੈ। ਆਪਾਂ ਕਦੇ ਵਿਚਾਰ ਹੀ ਨਹੀਂ ਕੀਤੀ। ਪੁਰਾਣੇ ਬਜ਼ੁਰਗ ਆਹੀ ਚੀਜ਼ਾਂ ਵਿਚਾਰਦੇ ਹੁੰਦੇ ਸੀ, ਬੱਚਾ ਬਹਿੰਦਾ ਉੱਠਦਾ ਕਿੰਨਾ ਦੇ ਵਿੱਚ ਹੈ। ਆਪਣੇ ਨਿਆਣਿਆਂ ਦੀ ਕੁਸੰਗਤ ਵਿੱਚ ਬਹਿਣ ਉੱਠਣ ਲੱਗੇ, ਬੱਚੇ ਤਾਂ ਵਿਗੜ ਗਏ। ਡੋਬ ਦਿੰਦੀ ਐ ਕੁਸੰਗਤ ਮਾੜੇ ਬੰਦਿਆਂ ਦੀ, ਸਤ ਸੰਗ ਤਾਰ ਦਿੰਦੀ ਐ। ਦਿੰਦੀ ਐ ਕੁਸੰਗਤ ਮਾੜੇ ਬੰਦਿਆਂ ਦੀ, ਸਤ ਸੰਗ ਤਾਰ ਦਿੰਦੀ ਐ। ਦਿੰਦੀ ਐ ਕੁਸੰਗਤ ਮਾੜੇ ਬੰਦਿਆਂ ਦੀ, ਕੁਸੰਗਤ ਮਾੜੇ ਸਤ ਸੰਗ ਤਾਰ ਦਿੰਦੀ। ਦਿੰਦੀ ਐ ਕੁਸੰਗਤ ਮਾੜੇ ਬੰਦਿਆਂ ਦੀ, ਸਤ ਸੰਗ ਤਾਰ ਦਿੰਦੀ ਐ।
ਮਾੜਿਆਂ ਲੋਕਾਂ ਦੀ ਕੁਸੰਗਤ ਆਪਾਂ ਨੂੰ ਡੋਬ ਦੂਗੀ, ਚੰਗਿਆਂ ਪੁਰਖਾਂ ਦੀ ਸੰਗਤ ਤਾਰਦੀ ਹੈ। ਇਸੇ ਵਾਸਤੇ ਗੁਰੂ ਬਾਬਾ ਜੀ ਨੇ ਪਹਿਲਾਂ ਇਹੀ ਗੱਲ ਸਮਝਾਈ, ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਪਾਰ। ਮਨਮੁਖ ਬੰਦੇ ਤੋਂ ਮਹਾਰਾਜ ਕਹਿੰਦੇ ਪਾਸੇ ਹੀ ਚੰਗੇ ਆ। ਪਰ ਆਪਾਂ ਇਹ ਚੀਜ਼ ਵਿਚਾਰਦੇ ਨਹੀਂ। ਇਹ ਪ੍ਰੇਮਾ ਵਿਗੜ ਗਿਆ ਯਾਰਾਂ ਬੇਲੀਆਂ 'ਚ, ਉਹਨਾਂ ਨੇ ਲਾਤਾ ਨਸ਼ੇ ਪੱਤੇ ਤੇ। ਉਹ ਤਾਂ ਭਾਲਦੇ ਹੀ ਹੁੰਦੇ ਆ ਵੀ ਸਾਡੀ ਪਾਰਟੀ ਬਣੇ, ਨਸ਼ਿਆਂ ਪੱਤਿਆਂ ਦਾ ਕੰਮ। ਨਹੀਂ ਨਹੀਂ ਨਹੀਂ, ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ। ਉਹ ਕਹਿੰਦੇ ਕੋਈ ਨਾ ਥੋੜੀ ਜਿਹੀ ਤਾਂ ਪੀ, ਆਈਂ ਲਾਉਂਦੇ ਹੁੰਦੇ ਆ। ਚੰਗਿਆਂ ਭਲਿਆਂ ਨੂੰ ਲੋਕ ਐਂ ਵਿਗਾੜ ਦਿੰਦੇ ਆ। ਤੁਹਾਨੂੰ ਮੈਂ ਕਈ ਵਾਰੀ ਸਿਆਣਿਆਂ ਬਿਆਣਿਆਂ ਨੂੰ ਵਿਆਹਾਂ ਸ਼ਾਦੀਆਂ 'ਚ ਵੇਖਦਾ ਹੁੰਦਾ, ਚੰਗੇ ਭਲੇ ਬੰਦੇ ਵਿਆਹਾਂ ਸ਼ਾਦੀਆਂ 'ਚ ਰਿਸ਼ਤੇਦਾਰ ਕਹਿੰਦੇ ਉਹ ਫਲਾਨਾ ਸਿਆ ਮਾਣ ਤਾਂ ਰੱਖ ਮਾੜਾ ਜਿਹਾ। ਲੈ ਰਿਸ਼ਤੇਦਾਰਾਂ ਦਾ ਮਾਣ ਰੱਖਦੇ ਰੱਖਦੇ ਕਈਆਂ ਦੀਆਂ ਪੱਗਾਂ ਗਲ 'ਚ ਪਈਆਂ ਹੁੰਦੀਆਂ। ਗੁਰੂ ਦੀ ਸਿੱਖੀ ਛੱਡ ਜਾਂਦੇ ਆਪਾਂ, ਗੁਰੂ ਬਾਬੇ ਦਾ ਹੁਕਮ ਛੱਡ ਜਾਂਦੇ ਹਾਂ। ਇਹ ਇਹ ਇਹੋ ਜਿਹੇ ਰਿਸ਼ਤੇਦਾਰ, ਇਹੋ ਜਿਹੇ ਯਾਰਾਂ ਬੇਲੀਆਂ ਨੂੰ ਮਹਾਰਾਜ ਨੇ ਬਾਣੀ 'ਚ ਜਮਦੂਤ ਆਖਿਆ।
ਵਾਹਿਗੁਰੂ।
ਜਿਹੜੇ ਤੈਨੂੰ ਰੱਬ ਤੋਂ ਤੋੜ ਦੇਣ ਨਾ, ਉਹ ਜਮਦੂਤ ਹੈ। ਤੇ ਜਿਹੜੇ ਪ੍ਰਾਹੁਣਿਆਂ ਦੇ ਘਰੇ ਆਇਆਂ ਤੇ ਰੱਬ ਚੇਤੇ ਆ ਜੇ, ਉਸ ਪ੍ਰਾਹੁਣੇ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਉਡੀਕਦੇ ਆ। ਦੋ ਤਰ੍ਹਾਂ ਦੇ ਪ੍ਰਾਹੁਣੇ ਆ ਬਾਣੀ 'ਚ, ਜਿਹਦੇ ਆਉਣੇ ਰੱਬ ਯਾਦ ਆ ਗਿਆ। ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਵੋ। ਗੁਰੂ ਅਰਜਨ ਦੇਵ ਕਹਿੰਦੇ ਕੋਈ ਇਹੋ ਜਿਹਾ ਰਿਸ਼ਤੇਦਾਰ ਪ੍ਰਾਹੁਣਾ ਸਾਡੇ ਘਰੇ ਆਵੇ ਜਿਹਦੇ ਆਉਂਦਿਆਂ ਅਸੀਂ ਅੰਮ੍ਰਿਤ ਵੇਲੇ ਉੱਠ ਪਈਏ, ਰੱਬ ਦਾ ਨਾਮ ਲੈਣ ਲੱਗ ਪਈਏ, ਜਿਹਦੇ ਆਉਂਦਿਆਂ ਤੇ ਸਾਨੂੰ ਰੱਬ ਚੇਤੇ ਆ ਗਿਆ, ਇਹੋ ਜਿਹਾ ਪ੍ਰਾਹੁਣਾ ਚਾਹੀਦਾ ਹੈ। ਹੁਣ ਦੂਜੇ ਪ੍ਰਾਹੁਣੇ ਵੀ ਸੁਣ ਲਓ, ਬਾਣੀ 'ਚ ਹੀ ਲਿਖਿਆ, ਜਿਹਦੇ ਆਉਣੇ ਗੁਰਦੁਆਰਾ ਭੁੱਲ ਜੇ, ਜਿਤ ਘਰ ਹਰ ਕੰਤ ਨ ਪ੍ਰਗਟਈ ਪਠ ਨਗਰ ਸੇ ਗ੍ਰਾਮ। ਪ੍ਰਭ ਸੁਆਮੀ ਕੰਤ ਵਿਹੂਣਿਆ ਮੀਤ ਸੱਜਣ ਸਭ ਜਾਮ। ਜਿਹੜੇ ਰਿਸ਼ਤੇਦਾਰਾਂ ਨੇ ਤੈਨੂੰ ਰੱਬ ਭੁਲਾਤਾ ਨਾ, ਉਹ ਤਾਂ ਜਮਦੂਤ ਨੇ। ਆਖੋ ਸਤਨਾਮ। ਦੇਖੇ ਨਹੀਂ ਕਈ ਬੰਦੇ ਚੰਗੇ ਭਲੇ ਗੁਰੂ ਘਰ ਜਾਣ ਵਾਲੇ, ਜਦੋਂ ਸਵੇਰੇ ਕਿਤੇ ਬਾਬਾ ਸੱਜਣ ਸਿੰਘ ਜੀ ਵਰਗਾ ਗੁਰਮੁਖ ਪੁੱਛੇ ਵੀ ਫਲਾਨਾ ਸਿਆ ਗੁਰਦੁਆਰੇ ਨਹੀਂ ਆਇਆ, ਕਾਹਦਾ ਉਹਨਾਂ ਰਿਸ਼ਤੇਦਾਰ ਆ ਗਏ ਸੀ। ਉਹ ਕਾਹਦੇ ਰਿਸ਼ਤੇਦਾਰ ਆ ਜਿਹਨੇ ਤੈਨੂੰ ਰੱਬ ਹੀ ਭੁਲਾਤਾ? ਉਹ ਜਮਦੂਤ ਨੇ ਜਿਨ੍ਹਾਂ ਦੇ ਆਉਣ ਨਾਲ ਤੈਨੂੰ ਰੱਬ ਭੁੱਲ ਜਾਂਦਾ। ਪਰ ਆਪਾਂ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਜ਼ਿਆਦਾ ਪਿਆਰ ਕਰਦੇ ਹਾਂ ਜਿਹੜੇ ਆਉਂਦੇ ਹੀ ਕਹਿੰਦੇ ਐ, ਜੇ ਉਹਨਾਂ ਨੂੰ ਪੁੱਛੀਏ ਫਲਾਨਾ ਸਿਆ ਰੋਟੀ ਖਾਏਗਾ, ਉਹ ਇਨਡਾਇਰੈਕਟਲੀ ਬੋਲਦੇ ਆ, ਉਹ ਕਹਿੰਦੇ ਆ ਖਾਣ ਜੋਗਾ ਤਾਂ ਕਰ ਦੋ।
ਵੀ ਖਾਣ ਜੋਗੇ ਤਾਂ ਕਰ ਦਿਓ, ਫੇਰ ਹੀ ਖਾਵਾਂਗੇ। ਸਮਝ ਹੀ ਗਏ ਤੁਸੀਂ। ਫਲਾਨਾ ਸਿਆਂ ਚੱਲਿਆ ਬਾਜ਼ਾਰ ਨੂੰ, ਹਾਂ ਹਾਂ ਬਸ ਫੜ ਲਿਆਈ, ਨਾਂ ਲੈਣਾ ਨਹੀਂ ਪੈਂਦਾ ਵੀ ਕੀ, ਇਹ ਮਸ਼ਹੂਰ ਹੀ ਇੰਨੀ, ਬਸ ਫੜ ਲਿਆਈ। ਉਹਨਾਂ ਪ੍ਰਾਹੁਣਿਆਂ ਨੂੰ ਮਹਾਰਾਜ ਨੇ ਜਮਦੂਤ ਆਖਤਾ, ਜਿਨ੍ਹਾਂ ਦੇ ਆਉਣੇ ਰੱਬ ਭੁੱਲ ਗਿਆ। ਜਿਹਦੇ ਆਉਣੇ ਰੱਬ ਯਾਦ ਆ ਗਿਆ, ਉਹਨੂੰ ਸੱਚੇ ਪਾਤਸ਼ਾਹ ਬਾਣੀ 'ਚ ਉਡੀਕਦੇ ਐ, ਕੋਈ ਆਵੇ ਸਾਡੇ ਘਰੇ। ਇਹ ਹੌਲੀ ਹੌਲੀ ਵਿਗੜਦਾ ਵਿਗੜਦਾ ਅੱਜ ਇੱਕ ਪੈਗ ਤੇ ਆਇਆ, ਹੌਲੀ ਹੌਲੀ ਪੌਵੇ ਤੇ ਆ ਗਿਆ, ਹੌਲੀ ਹੌਲੀ ਸਾਰੇ ਹੀ ਨਸ਼ੇ ਪੱਤੇ ਲੱਗ ਗਿਆ ਖਾਣ। ਵਿਗੜਦਾ ਵਿਗੜਦਾ ਪੂਰਾ ਹੀ ਵਿਗੜ ਗਿਆ। ਸਿਆਣੇ ਲੋਕ ਸੇਠ ਨੂੰ ਸਮਝਾਉਂਦੇ, ਉਹ ਮੁੰਡੇ ਨੂੰ ਸਮਝਾਓ। ਕਹਿੰਦਾ ਨਾ ਨਾ, ਮੇਰੇ ਮੁੰਡੇ ਵਰਗਾ ਤਾਂ ਚੰਗਾ ਹੀ ਕੋਈ ਨਹੀਂ, ਇਹ ਤਾਂ ਚੰਗਾ ਹੀ ਬੜਾ ਹੈ। ਪਰ ਇਹ ਨਸ਼ਿਆਂ 'ਚ ਗਲਤਾਨ ਹੋ ਗਿਆ। ਜਦੋਂ ਸਰੀਰ ਦੇ ਵਿੱਚ ਗੰਦ ਮੰਦ ਵਾੜਿਆ, ਉਹਦਾ ਫਿਰ ਤਨ ਤੇ ਵੀ ਅਸਰ ਹੋਇਆ। ਇਹਦੇ ਸਰੀਰ ਤੇ ਕੋਹੜ ਉੱਗ ਪਿਆ, ਸਾਰਾ ਸਰੀਰ ਫਟ ਗਿਆ ਇਹਦਾ। ਮਹਾਰਾਜ ਨੇ ਪਹਿਲਾਂ ਸਾਡਾ ਖਾਣਾ ਪੀਣਾ ਸ਼ੁੱਧ ਕੀਤਾ ਹੈ। ਆਪ ਦੀ ਖੁਰਾਕ ਸਹੀ ਰੱਖ, ਪਹਿਲਾਂ ਤੂੰ ਖਾਣਾ ਕੀ ਹੈ। ਇਹਦੇ ਕੋਹੜ ਹੋ ਗਿਆ। ਸੇਠ ਕਹਿੰਦਾ ਮੈਂ ਆਪੇ ਇਲਾਜ ਕਰਾ ਲੂੰ। ਇਲਾਜ ਕਰਾਉਂਦਿਆਂ ਕਰਾਉਂਦਿਆਂ ਸਭ ਕੁਝ ਵਿਕ ਗਿਆ। ਕਹਿੰਦੇ ਇਹ ਨਹੀਂ ਰਾਜੀ ਹੁੰਦਾ, ਜੇ ਘਰੇ ਰਹੂਗਾ ਬਿਮਾਰੀ ਹੋਰਾਂ ਨੂੰ ਵੀ ਲੱਗ ਜੂਗੀ। ਬਸ ਫਿਰ ਇਹਦਾ ਮੰਜਾ ਇਹਨਾਂ ਨੇ ਮੋਟਰ ਤੇ ਲਾਤਾ ਘਰੋਂ ਬਾਹਰ। ਹੁਣ ਇਕੱਲਾ ਹੀ ਪਿਆ ਰਹਿੰਦਾ ਮੋਟਰ ਤੇ, ਕੋਈ ਪਤਾ ਲੈਣ ਨਹੀਂ ਆਉਂਦਾ। ਅੱਗੇ ਯਾਰ ਬੇਲੀ ਸ਼ਾਮਾਂ ਨੂੰ ਲੱਭਦੇ ਫਿਰਦੇ ਹੁੰਦੇ ਸੀ ਵੀ ਆਇਆ ਨਹੀਂ, ਹੁਣ ਕੋਈ ਕੋਲ ਦੀ ਨਹੀਂ ਲੰਘਦਾ। ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ ਹਨ। ਖੋਟੇ ਖਰੇ ਦੀ ਕੋਈ ਨਾ ਪਰਖ ਕਰਦਾ, ਸੱਪ ਰੱਸੀਆਂ ਦੇ ਬਣ ਕੇ ਡੱਸ ਜਾਂਦੇ। ਕੌਣ ਖੜਦਾ ਔਖੇ ਸਮੇਂ? ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ।